ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ ਗਾਇਜ਼, ਮੈਂ ਵੀ ਠੀਕ ਹੈ। ਲੋ ਗਾਇਜ਼, ਆਪਾਂ ਬਲੌਗ ਦੀ ਸਟਾਰਟਿੰਗ ਕਰ ਲਈ ਸੀਗੀ ਤੇ ਟਾਈਮ ਹੋ ਰਿਹਾ ਇੱਥੇ 8:30 ਦਾ ਤੇ ਮੈਂ ਜਿਮ ਤੋਂ ਆ ਚੁੱਕੀ ਸੀ, ਪ੍ਰੀਤ ਸਕੂਲ ਜਾ ਚੁੱਕਿਆ ਸੀ। ਜਿਵੇਂ ਕਿ ਤੁਹਾਨੂੰ ਪਤਾ ਮੇਰੀ ਮਾਰਨਿੰਗ ਰੂਟੀਨ ਕੀ ਹੁੰਦੀ ਆ, ਤੇ ਮਾਰਨਿੰਗ ਮੈਂ 4:30 ਉੱਠ ਜਾਂਦੀ ਹਾਂ, ਉਸ ਤੋਂ ਪ੍ਰੀਤ ਦਾ ਬ੍ਰੇਕਫਾਸਟ ਬਣਾਉਂਦੇ ਆ, ਫਿਰ ਆਪਣਾ ਜਿਮ ਲਈ ਰੈਡੀ ਹੁੰਦੇ ਆ ਤੇ 2 ਘੰਟੇ ਅਸੀਂ ਵਰਕਆਊਟ ਕਰਦੇ ਆ, ਉਸ ਤੋਂ ਬਾਅਦ ਘਰ ਆ ਜਾਂਦੇ ਆ। ਤੇ ਲੋ ਹੁਣ ਆਪਾਂ ਘਰੇ ਆ ਗਏ ਸੀ, ਇਹ ਲਿਆ ਆਪਾਂ ਸੈਂਡਵਿਚ ਤੇ ਅੱਜ ਮੈਂ ਹੁਣ ਬ੍ਰੇਕਫਾਸਟ ਕਰ ਰਹੀ ਹਾਂ, ਸੈਂਡਵਿਚ ਖਾ ਰਹੀ ਹਾਂ ਤੇ ਥੋੜੀ ਜਿਹੀ ਮੈਂ ਚਾਹ ਲਈ ਆ, ਜਿਵੇਂ ਕਿ ਤੁਹਾਨੂੰ ਪਤਾ ਚਾਹ ਬਿਨਾਂ ਨਹੀਂ ਮੇਰੇ ਤੋਂ ਰਿਹਾ ਜਾਂਦਾ ਹੈਗਾ। ਤੇ ਬਸ ਗਾਇਜ਼, ਤੁਸੀਂ ਬਲੌਗ ਨਾਲ ਬਣੇ ਰਹੋ। ਜੇ ਅੱਜ ਦਾ ਬਲੌਗ ਵਧੀਆ ਲੱਗੂਗਾ, ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਬਾਕੀ ਘਰ ਦੇ ਹਾਲੇ ਸਾਰੇ ਹੀ ਕੰਮ ਪਏ ਨੇ, ਮੰਮੀ ਨੂੰ ਅਸੀਂ ਉਠਾਤਾ ਏ ਕਿਉਂਕਿ ਜਲਦੀ ਜਲਦੀ ਇਹ ਹੁੰਦਾ ਵੀ ਜਲਦੀ ਉੱਠਣ ਨਾਲ ਫਾਇਦਾ ਇਹ ਹੁੰਦਾ ਵੀ ਸਾਰੇ ਕੰਮ ਧੁੱਪ ਤੋਂ ਪਹਿਲਾਂ ਪਹਿਲਾਂ ਖਤਮ ਹੋ ਜਾਂਦੇ ਨੇ। ਤੇ ਇਸ ਕਰਕੇ ਫਿਰ ਹੁਣ ਮੈਂ ਬਸ ਪੂਜਾ ਨੂੰ ਕਿਹਾ ਫਟਾਫਟ ਕੰਮ ਕਰ ਲੈਂਦੇ ਆ ਤੇ ਅੱਜ ਆਪਣੀ ਸਬਜ਼ੀ ਵੀ ਆਪਾਂ ਮਾਰਨਿੰਗ 'ਚ ਹੀ ਬਣਾ ਦਾਂਗੇ, ਕਿਉਂਕਿ ਫਿਰ ਕਈ ਵਾਰੀ ਮਾਰਕੀਟ ਵਗੈਰਾ ਜਾਣਾ ਪੈ ਜਾਂਦਾ, ਕੋਈ ਕੰਮ ਆ ਜਾਂਦਾ, ਫਿਰ ਸ਼ਾਮ ਨੂੰ ਡਿਨਰ ਬਹੁਤ ਜ਼ਿਆਦਾ ਲੇਟ ਹੋ ਜਾਂਦਾ। ਤੇ ਕੁਛ ਅੱਜ ਕੱਲ੍ਹ ਆਪਾਂ ਭਿੰਡੀ ਬਣਾਈ ਸੀ, ਅੱਜ ਆਪਣੇ ਕੋਈ ਸਬਜ਼ੀ ਹੈ ਵੀ ਨਹੀਂ ਗੀ। ਇਸ ਕਰਕੇ ਹੁਣ ਮੈਂ ਸਭ ਤੋਂ ਪਹਿਲਾਂ ਸੋਚ ਰਹੀ ਹਾਂ ਕਿ ਸਾਰੇ ਕੰਮ ਛੱਡ ਕੇ ਪਹਿਲਾਂ ਹਨਾ ਸਬਜ਼ੀ ਹੀ ਬਣਾ ਦਾਂ, ਕੰਮ ਨਾਲ ਦੀ ਨਾਲ ਹੁੰਦੇ ਰਹਿਣਗੇ। ਪੂਜਾ ਨੇ ਹੋਰ ਕੰਮ ਕਰ ਲੈਂਦੀ ਆ, ਮੈਂ ਕਿਚਨ ਦੇ ਕੰਮ ਸਾਂਭ ਲੈਂਦੀ ਆ। ਤੇ ਤੁਸੀਂ ਬਲੌਗ ਨਾਲ ਬਣੇ ਰਹੋ, ਮੈਂ ਤੁਹਾਡੇ ਨਾਲ ਅੱਜ ਕੋਫਤੇ ਦੀ ਰੈਸਪੀ ਸ਼ੇਅਰ ਕਰੂੰਗੀ। ਮੈਂ ਅੱਜ ਬਣਾਉਂਗੀ ਕੋਫਤੇ। ਤੇ ਚਲੋ ਗਾਇਜ਼, ਮੈਂ ਬ੍ਰੇਕਫਾਸਟ ਇੰਜੋਏ ਕਰਦੀ ਹਾਂ ਤੇ ਤੁਸੀਂ ਬਲੌਗ ਨੂੰ ਇੰਜੋਏ ਕਰੋ ਤੇ ਦੇਖਦੇ ਹਾਂ ਖਾ ਕੇ ਕਿੱਦਾਂ ਦਾ, ਕਿਉਂਕਿ ਅੱਜ ਆਪਾਂ ਜਿੱਥੋਂ ਲੈ ਕੇ ਆਉਂਦੇ ਹਾਂ, ਅੱਜ ਕਿਤੋਂ ਪੂਜਾ ਹੋਰ ਲੈ ਕੇ ਆਈ ਹੈ। Not bad, tasty ਆ।
ਇੱਧਰ ਵਾਲੇ ਨਾਲੋਂ ਇਹਦਾ ਮੈਨੂੰ ਐ ਲੱਗਦਾ ਥੋੜਾ ਉਂਝੋ ਹੁੰਦਾ ਆ, ਸਬਜ਼ੀਆਂ ਕੱਚੀਆਂ ਜਿਹੀਆਂ ਹੁੰਦੀਆਂ ਨੇ, ਗਾਜਰਾਂ ਗੁਜਰਾਂ ਜੀਆਂ।
ਤਾਜ਼ਾ ਹੈ। ਲੋ ਗਾਇਜ਼, ਇੱਥੇ ਮੰਮੀ ਜਿਵੇਂ ਤੁਹਾਨੂੰ ਦੱਸਿਆ ਸੀਗਾ ਉੱਠ ਗਏ ਸੀਗੇ ਤੇ ਇੱਥੇ ਮੰਜਾ ਪੂਜਾ ਚੱਕਦੀ ਸੀਗੀ। ਮੰਜਾ ਚੱਕ ਕੇ ਰੱਖਾਂਗੇ ਆਪਾਂ ਸਟੋਰ 'ਚ ਤੇ ਆ ਕੰਬਲ ਵਗੈਰਾ ਵੀ ਸਾਰੇ ਆਪਣੇ ਸਟੋਰ 'ਚ ਹੀ ਜਾਣਗੇ। ਤੇ ਚਲੋ ਗਾਇਜ਼, ਮੈਂ ਵੀ ਚਾਹ ਵਗੈਰਾ ਪੀ ਲਈ ਆ, ਹੁਣ ਮੈਂ ਚੱਲਦੀ ਹਾਂ ਕਿਚਨ ਦੇ ਵਿੱਚ।
ਗਾਇਸ, ਇੱਥੇ ਇੱਕ ਫੋਟੋ ਲੱਗੀ ਹੋਈ ਸੀ, ਉਹ ਕਿੰਨੇ ਦਿਨਾਂ ਦੀ, ਇੱਕ ਮਿੰਟ ਨਹੀਂ, ਕੱਲ ਤਾਂ ਚਲੋ ਠੀਕ ਹੈ, ਉਹ ਕਿੰਨੇ ਦਿਨ ਦੀ ਨਾ ਇਹ ਪਾਵਾ ਵੱਜਦਾ ਸੀ ਜਦੋਂ ਆਪਾਂ ਐਵੇਂ ਘੁਮਾ ਕੇ ਨਾ ਇਹਨੂੰ ਐਵੇਂ ਲੈ ਕੇ ਜਾਂਦੇ ਸੀ।
ਹਾਂ ਗਾਇਜ਼, ਕੱਲ ਨਾ, ਹਾਂ ਦੇਖੀ ਹੋਣੀ ਤੁਸੀਂ, ਮੋਰ ਵਾਲੀ ਫੋਟੋ ਲੱਗੀ ਹੋਈ ਸੀਗੀ।
ਹਾਂ, ਤੇ ਉਹ ਕਿੰਨੀ ਵਾਰ ਹੋ ਜੇ, ਮੈਂ ਕੱਲ ਸਵੇਰੇ ਸੋਚ ਹੀ ਰਹੀ ਸੀਗੀ, ਮੈਂ ਕਿਹਾ ਇਸ ਤੇ ਪਾਵਾ ਲੱਗਾ, ਮੈਂ ਕਿਹਾ ਇਹ ਕਿਸੇ ਦਿਨ ਡਿੱਗ ਜੂਗੀ, ਕਿਸੇ ਦਿਨ ਕੀ ਰਾਤ ਨੂੰ ਡਿੱਗੀ ਮਿਲੀ।
ਹਾਂ, ਰਾਤ ਨੂੰ ਗਾਇਜ਼ ਮੇਰੇ ਤੋਂ ਟੁੱਟ ਗਈ, ਮੈਂ ਮੰਜਾ ਡਾਹ ਰਹੀ ਸੀ ਤਾਂ ਮੇਰੇ ਤੋਂ ਟੁੱਟ ਗਈ ਉਹ। ਇਹ ਰਹੀ ਮੇਰੀ ਫੋਟੋ, ਮੈਨੂੰ ਲਾਈਵ ਦੇ ਵਿੱਚ ਹਰ ਕੋਈ ਕਹਿ ਦਿੰਦਾ ਵੀ ਤੁਹਾਡੀ ਫੋਟੋ ਦਿਖਾ ਦਿਓ। ਇਹ ਰਹੀ ਗਾਇਜ਼ ਮੇਰੀ ਫੋਟੋ, ਇਹ ਪੂਜਾ ਨੇ ਮੇਰੇ ਬਰਥਡੇ ਤੇ ਗਿਫਟ ਕੀਤੀ ਸੀ।
ਲੋ ਗਾਇਸ, ਇੱਥੇ ਹੋ ਰਹੀ ਹੈ ਸਬਜ਼ੀ ਦੀ ਤਿਆਰੀ, ਕਿਉਂਕਿ ਰਾਤ ਆਪਾਂ ਭਿੰਡੀਆਂ ਬਣਾਈਆਂ ਸੀ, ਉਹ ਖਤਮ ਹੋ ਗਈਆਂ ਸੀ ਰਾਤੋਂ ਰਾਤ।
ਮੈਂ ਦੱਸ ਚੁੱਕੀ ਹਾਂ ਬੇਟਾ, ਦੁਬਾਰਾ ਰਿਪੀਟ ਕਰਨ ਦੀ ਲੋੜ ਪਤਾ ਨਹੀਂ ਤੂੰ ਕਿੱਥੇ ਸੀ।
ਅੱਛਾ, ਮੈਂ ਕਿੱਥੇ ਸੀ?
ਤੂੰ ਹੀ ਤਾਂ ਸ਼ੂਟ ਕਰ ਰਹੀ ਸੀ, ਕਹਿੰਦੀ ਮੈਂ ਕਿੱਥੇ ਸੀ।
ਹਾਏ ਹਾਂ, ਯਾਦ ਨਹੀਂ ਆਇਆ। ਇੱਥੇ ਚੱਲ ਰਹੀ ਹੈ ਸਬਜ਼ੀ ਦੀ ਤਿਆਰੀ, ਕੋਫਤੇ ਬਣਾਉਣੇ ਦੀਦੀ ਨੇ।
ਮੈਂ ਕਿਹਾ ਮੈਂ ਤੜਕਾ ਲਾ ਕੇ ਨਹਾ ਲਾਂਗੀ ਨਾ, ਇੱਕ ਸਬਜ਼ੀ ਦਾ ਤੜਕਾ ਲਾ ਦਾਂ।
ਦੇਖੋ ਗਾਇਸ, ਦੀਦੀ ਦੇ ਕੰਨ ਕਿੰਨਾ ਫਰਕ ਪੈ ਗਿਆ।
ਚਲੋ ਵਧੀਆ, ਠੀਕ ਹੋ ਗਿਆ।
ਲੋ ਇੱਥੇ ਮੈਂ ਛਿੱਲ ਰਹੀ ਹਾਂ, ਛਿੱਲ ਕੇ ਮੈਂ ਕੱਦੂਕਸ ਕਰਕੇ ਫਿਰ ਮੈਂ ਮਸਾਲਾ ਤਿਆਰ ਕਰੂੰਗੀ। ਪਹਿਲਾਂ ਬਣਾਵਾਂਗੇ ਕੋਫਤੇ, ਫਿਰ ਲਾਵਾਂਗੇ ਤੜਕਾ। ਮਿਹਨਤ ਬਹੁਤ ਆ ਪਰ ਖਾਣ 'ਚ ਬਹੁਤ ਟੇਸਟੀ ਲੱਗਦੇ ਨੇ।
ਖਾਸ ਕਰਕੇ ਦੀ ਤੁਹਾਡੇ ਹੱਥ ਦੇ। ਗਾਇਸ, ਮੈਂ ਬਣਾਉਣੀ ਕੋਫਤੇ ਨਾ ਘੁਲ ਜਾਂਦੇ ਨੇ ਸਾਰੇ, ਪਤਾ ਨਹੀਂ ਕਿਵੇਂ। ਦੀਦੀ ਦੇ ਕੋਫਤੇ ਬਣੇ ਹੋਏ ਉਵੇਂ ਰਹਿੰਦੇ ਨੇ ਸਾਬਤ, ਉਹ ਨਹੀਂ ਹੁੰਦੇ, ਟੁੱਟਦੇ ਨਹੀਂਗੇ ਜਦੋਂ ਤਰੀ ਨਾਲ, ਤਰੀ ਦੇ ਵਿੱਚ ਪਾਉਂਦੇ ਆਪਾਂ ਤੜਕੇ 'ਚ।
ਰੈਸਿਪੀ ਤਾਂ ਸੇਮ ਕਹਿੰਦੇ ਆ, ਰੈਸਿਪੀ ਤਾਂ ਸੇਮ ਆ, ਕੁਛ ਵੀ ਡਿਫਰੈਂਸ ਨਹੀਂ ਹੈਗਾ।
ਮਤਲਬ ਜਾਂ ਫਿਰ ਜਿਹੜੇ ਬਣਾਉਂਦੇ ਨੇ ਪਕੌੜੇ, ਉਹ ਨਹੀਂ ਸਹੀ ਬਣਦੇ, ਜ਼ਿਆਦਾ ਜ਼ਿਆਦਾ ਗਿੱਲੇ ਹੋਣੇ ਨਾ।
ਗਾਇਸ, ਆਪਾਂ ਇਹ ਮੰਡੀੋਂ ਲੈ ਕੇ ਆਏ ਸੀਗੀ ਇਹ ਇੱਕ ਮੈਂ ਰੱਖ ਲਿਆ, ਮੈਂ ਕਿਹਾ ਕਦੇ ਸੁੱਕਾ ਘੀਆ ਜਾਂ ਫਿਰ ਰਾਇਤਾ ਵਗੈਰਾ ਬਣ ਜਾਂਦਾ, ਫਿਰ ਜ਼ਿਆਦਾ ਹੋ ਜਾਊਗਾ ਹਨਾ।
ਹਾਂ, ਕਿਉਂਕਿ ਉਸ ਦਿਨ ਵੀ ਬਚ ਗਿਆ ਸੀਗਾ।
ਕੋਫਤੇ ਕਾਫੀ ਬਣ ਜਾਣਗੇ ਇਹਦੇ ਨਾਲ। ਆ ਇਦਾਂ ਹੀ ਨਾ ਫਰਿੱਜ 'ਚ ਰੱਖ ਦਿੰਨੇ ਆ, ਇਹਦੇ 'ਚ ਪਾ ਦਿੰਦੀ ਆ ਸਾਰਾ।
ਦੇ ਦਿਓ।
ਹਾਂ ਵੀਰੇ।
ਹਾਂ ਹਾਂ।
ਹਾਂਜੀ ਗਾਇਜ਼, ਚਲੋ ਠੀਕ ਹੈ, ਮਿਲਦੇ ਆ। ਮੈਂ ਕੱਦੂਕਸ ਕਰ ਲਾਂ, ਫਿਰ ਮਿਲਦੀ ਆ ਤੁਹਾਨੂੰ।
ਇੱਥੇ ਗਾਇਸ ਆਪਾਂ ਕਰ ਰਹੇ ਸੀ ਸਫਾਈ, ਚਾਦਰਾਂ ਵਿਛਾ ਰਹੇ ਸੀਗੇ ਦੀਦੀ।
ਕੱਦੂਕਸ ਕਿੱਥੇ ਆ?
ਉਹ ਪਿਆ ਉੱਪਰ।
ਲੋ ਗਾਇਜ਼, ਹੁਣ ਮੈਂ ਘੀਆ ਕੱਦੂਕਸ ਕਰ ਲਿਆ ਸੀ, ਵੇਸਣ ਮੈਂ ਪਾ ਲਿਆ, ਹੁਣ ਮੈਂ ਪਾ ਰਹੀ ਹਾਂ ਕਾਲੀ ਮਿਰਚ। ਲਾਈਟ ਜਿਹੀ ਰੱਖਾਂਗੇ ਕਿਉਂਕਿ ਬਹੁਤ ਜ਼ਿਆਦਾ ਫਿਰ ਨਾ ਮਿਰਚ ਤੇਜ਼ ਨਾਲ ਜਲਣ ਹੋਣ ਲੱਗ ਜਾਂਦੀ ਆ। ਆਪਣਾ ਉਹ ਕੱਢਣ ਵਾਲਾ ਨਮਕ ਡੱਬਾ ਵੀ ਲਿਆਈਏ ਯਾਰ ਨਮਕ ਵਾਸਤੇ।
ਕੰਚ ਵਾਲਾ ਹਨਾ?
ਕੰਚ ਵਾਲਾ, ਹਾਂ ਚੰਗਾ ਕਹਿੰਦੇ ਕੰਚ,
ਜਾਂ ਫਿਰ ਉਹ ਦੂਜਾ ਹੁੰਦਾ ਪੱਥਰ ਜਿਹਾ ਹੁੰਦਾ ਜਿਹੜਾ।
ਕੰਚ ਵਾਲਾ ਹੀ ਕਹਿੰਦੇ ਵਧੀਆ ਹੁੰਦਾ।
ਸਭ ਤੋਂ ਬੈਸਟ ਵੈਸੇ ਉਹੀ ਹੁੰਦਾ ਪੱਥਰ ਜਿਹੇ ਤਰ੍ਹਾਂ ਨਹੀਂ ਹੁੰਦਾ ਇੱਕ, ਕੀ ਕਹਿੰਦੇ ਜਿਹਨੂੰ ਆਪਾਂ ਵਰਤਮਾਨ ਕਹਿੰਦੇ ਹਾਂ, ਉਹ ਚੀਜ਼ 'ਚ ਹੁੰਦਾ ਆ।
ਹਰੀ ਮਿਰਚ ਨਹੀਂ ਪਾ ਰਹੀ ਗਾਇਜ਼ ਮੈਂ, ਕਿਉਂਕਿ ਇਸ 'ਚ ਹਰੀ ਮਿਰਚ ਦੀ ਕੋਈ ਉਹ ਨਹੀਂ ਹੈਗੀ।
ਤੇਲ ਨਾ ਦੀਦੀ ਉਹ 'ਚ ਹੀ ਪਿਆ ਵਾ ਉੱਥੇ।
ਔਰ ਗਾਇਜ਼, ਆਪਾਂ ਇਹਦਾ ਪਾਣੀ ਵੀ ਨਹੀਂ ਕੱਢਿਆ ਹੈਗਾ, ਕਿਉਂਕਿ ਜੇ ਆਪਾਂ ਪਾਣੀ ਨਿਚੋੜ ਦਿੰਦੇ ਆ ਫਿਰ ਸਾਰੇ ਇਹਦੇ ਤੱਤ ਨੇ ਜਿਹੜੇ ਨਿਕਲ ਜਾਂਦੇ। ਔਰ ਦੂਜੀ ਗੱਲ, ਫਿਰ ਆਪਾਂ ਨੂੰ ਐਕਸਟਰਾ ਪਾਣੀ ਪਾਣਾ ਪੈਂਦਾ ਵੇਸਣ ਦੇ ਵਿੱਚ, ਇਸ ਕਰਕੇ ਆਪਾਂ ਇਹੀ ਪਾਣੀ ਨਾਲ ਇਹਨਾਂ ਨੂੰ ਇਦਾਂ ਹੀ ਬਣਾ ਲੈਣਾ।
ਮੈਂ ਨਿਚੋੜ ਦਿੰਨੀ ਆ।
ਔਰ ਮੈਂ ਵੇਸਣ ਜ਼ਿਆਦਾ ਨਹੀਂ ਰੱਖਦੀ ਹੁੰਦੀ, ਬਸ ਘੱਟ ਹੀ ਰੱਖਦੀ ਹੁੰਦੀ ਆ। ਆਪਾਂ ਨੂੰ ਲੱਗੂਗਾ ਆਪਾਂ ਹੋਰ ਪਾ ਸਕਦੇ ਹਾਂ ਲੋੜ ਦੇ ਅਕੋਰਡਿੰਗ। ਔਰ ਇਹ ਜਿਹੜਾ ਵੇਸਣ ਆ, ਇਹਨੂੰ ਛਾਨਣ ਦੀ ਲੋੜ ਨਹੀਂ ਹੁੰਦੀ।
ਓਕੇ ਆ।
ਲੋ ਗਾਇਜ਼, ਇੱਥੇ ਮੈਂ ਕੋਫਤੇ ਪਾਤੇ ਸੀਗੇ ਛੋਟੇ ਛੋਟੇ, ਇੱਦਾਂ ਛੋਟੇ ਛੋਟੇ ਪਾਏ ਨੇ ਮੈਂ, ਇਹ ਈਜ਼ੀ ਰਹਿੰਦੇ ਨੇ, ਜ਼ਿਆਦਾ ਵੱਡੇ ਨਹੀਂ ਮੈਂ ਬਣਾਉਂਦੀ ਹੁੰਦੀ, ਸਿਰਫ ਇਹੀ ਸਾਈਜ਼ ਰੱਖਦੀ ਹੁੰਦੀ ਆ।
ਥੋੜਾ ਕਿੰਨੇ ਵਧੀਆ ਬਣਾਉਣੇ ਗੋਲ ਗੋਲ ਜਿਹੇ।
ਮੈਂ ਬਣਾਉਂਦੀ ਆ ਨਾ ਚਮਚ ਨਾਲ, ਮੈਂ ਦਿਖਾਉਂਦੀ ਆ ਕਿੱਦਾਂ, ਪਤਾ ਕਿਵੇਂ ਪਾਣਾ ਹੁੰਦਾ। ਦੇਖੋ ਇੱਦਾਂ ਇੱਦਾਂ ਲਿਆ, ਇੱਧਰ ਕਰ, ਇੱਦਾਂ ਲੈ ਲੈਣਾ ਚਮਚ, ਹੱਥ ਲਵਾਉਣ ਦੀ ਵੀ ਲੋੜ ਨਹੀਂ। ਇੱਦਾਂ ਇੱਦਾਂ ਗੋਲ ਗੋਲ ਕੀਤਾ, ਇੱਦਾਂ ਲੈ ਕੇ ਸਹੀ ਹੈ ਨਾ।
ਮੈਂ ਚਪਟੇ ਜਿਹੇ ਬਣਾਉਣੀ ਆ ਪਕੌੜੇ ਮੈਂ।
ਕੋਫਤੇ ਨਾ ਕਿ ਪਕੌੜੇ। ਬਸ ਬਣ ਗਿਆ ਗਾਇਜ਼ ਇੱਥੇ ਹੁਣ। ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਤੜਕਾ ਲਗਾਉਂਗੀ ਮੈਂ। ਪਹਿਲਾਂ ਮੈਂ ਕਿਹਾ ਫਟਾਫਟ ਇਹ ਕੱਢ ਲਵਾਂ, ਪਰ ਧੁੱਪ ਬਹੁਤ ਹੋ ਰਹੀ ਹੈ, ਫਿਰ ਗਰਮੀ 'ਚ ਨਾ, ਗਰਮੀ ਦੇ ਵਿੱਚ ਤੁਹਾਨੂੰ ਪਤਾ ਕਿਚਨ ਦੇ ਵਿੱਚ ਖੜਿਆ ਨਹੀਂ ਜਾਂਦਾ ਹੈਗਾ, ਇਸ ਕਰਕੇ। ਦੇਖੋ ਗਾਇਜ਼ ਕਿੰਨੇ ਸੋਹਣੇ ਬਣੇ ਨੇ, ਦੇਖੋ ਗਾਇਜ਼।
ਖਾਸ ਕਰਕੇ ਜਦ ਤੇਲ ਕੋਈ ਚੀਜ਼ ਤਲ ਰਹੇ ਹੁੰਦੇ ਆ ਉਦੋਂ। ਦੀਦੀ, ਉਹਦਾ ਤਾਂ ਕੀ ਫੀਲਿੰਗ ਆ ਰਹੀ ਮੋਮੋਸ ਵਾਲੀ?
ਨਾ ਇਹਦੇ ਇਦਾਂ ਹੁੰਦੇ ਨੇ ਮਨਚੂਰੀਅਨ ਸੇਮ
ਜਿਹੜੇ ਕਰਨ ਉਹ ਕੀ ਕਹਿੰਦੇ ਨੇ ਉਹਨਾਂ ਨੂੰ?
ਕਰੰਚੀ।
ਹਾਂ, ਉਹ ਵਾਲੇ ਮੋਮੋਸ ਲੱਗ ਰਹੇ ਨੇ ਦੇਖਣ 'ਚ। ਆਪਾਂ ਕਿਸੇ ਨੂੰ ਬੇਵਕੂਫ ਬਣਾ ਸਕਦੇ ਨੇ ਵੀ ਟਰਾਈ ਕਰੋ, ਕਿੰਨੇ ਟੇਸਟੀ ਬਣਾਏ ਘਰੇ ਮੋਮੋਸ, ਜਦ ਖਾਣਗੇ ਤਾਂ ਨਿਕਲੇਗਾ ਕੋਫਤਾ।
ਇਹ ਅਗਰ ਆਪਾਂ ਕਿਸੇ ਨੂੰ ਬੇਵਕੂਫ ਬਣਾਵਾਂਗੇ ਤਾਂ ਬਹੁਤ ਵਧੀਆ ਬੇਵਕੂਫ ਬਣੂਗਾ ਅਗਲਾ, ਕਿਉਂਕਿ ਬਹੁਤ ਹੈਲਦੀ ਨੇ ਇਹ ਉਹਦੇ ਨਾਲੋਂ, ਮੋਮੋਜ਼ ਨਾਲੋਂ। ਮੋਮੋਜ਼ ਤਾਂ ਫਿਰ ਵੀ ਤੁਹਾਨੂੰ ਪਤਾ ਹੀ ਹੈ।
ਹਾਂ,
ਬਾਕੀ ਗਾਇਜ਼ ਮੈਂ ਜ਼ਿਆਦਾ ਬੋਲ ਨਹੀਂ ਸਕਦੀ ਕਿਉਂਕਿ ਮੈਂ ਜੇਠੀ ਹਾਂ, ਐਵੇਂ ਕਹਿੰਦੇ ਨੇ ਵੀ ਤੇਲ ਜ਼ਿਆਦਾ ਫੁੱਕਦਾ, ਇਸ ਕਰਕੇ ਬਸ ਮੈਂ ਕੱਢ ਲਵਾਂ ਸਾਰੇ ਕੋਫਤੇ, ਫਿਰ ਤੁਹਾਨੂੰ ਮਿਲਦੀ ਹਾਂ ਮੈਂ ਥੋੜ੍ਹੀ ਦੇਰ 'ਚ। ਇੱਕ ਰਹਿ ਗਿਆ ਸੀ, ਇਹ ਵੀ ਆਪਾਂ ਕੱਢ ਲੈਂਦੇ। ਦੇਖੋ ਇੱਕ ਵਾਰੀ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ। ਮੈਂ ਇੱਦਾਂ ਇਕੱਠੇ ਕਰਕੇ ਸਾਰੇ ਪਾ ਲੈਂਦੀ ਹੁੰਦੀ ਹਾਂ। ਇੱਦਾਂ ਤੁਸੀਂ ਕਿਸੇ ਭਾਂਡੇ ਨਾਲ ਲਗਾ ਕੇ ਇੱਦਾਂ ਰਾਊਂਡ ਬਣਾ ਲੈਣਾ, ਉਸ ਤੋਂ ਹਲਕਾ ਜਿਹਾ ਛੱਡਾਂਗੇ ਆਪਾਂ ਇੱਦਾਂ, ਫਿਰ ਆਪਾਂ ਇੱਦਾਂ ਲੈ ਲੈਣਾ, ਇੱਦਾਂ ਗੋਲ ਬਣਾ ਕੇ ਇੱਦਾਂ ਤੁਸੀਂ ਛੱਡੀ ਜਾਣਾ ਵਿੱਚ।
ਚਲੋ ਆਪਾਂ ਗਾਇਸ ਮਿਲਦੇ ਆਪਾਂ। ਇੱਥੇ ਦੀਦੀ ਨੇ ਕਰਤੇ ਸੀ ਪਿਆਜ਼ ਗ੍ਰੈਂਡ।
ਕੋਫਤੇ ਬਣ ਗਏ ਗਾਇਜ਼ ਆਪਣੇ। ਗਰਮੀ ਦੇਖੋ ਕਿੰਨੀ। ਬਸ ਹੁਣ ਮੈਂ ਨਾਲ ਨਾਲ ਤੜਕਾ ਲਾ ਦਿੰਦੀ ਹਾਂ ਫਟਾਫਟ। ਤੇ ਆਪਣੇ ਉਹ ਤਾਂ ਨਹੀਂ ਹੈਗਾ ਅਦਰਕ ਲਸਣ ਦਾ ਪੇਸਟ
ਨਾ।
ਤੇ ਲਸਣ ਕਿੰਨਾ ਕੁ ਹੈ, ਮਤਲਬ ਉਹ ਮੋਟਾ ਹੈ ਪਤਲਾ?
ਛਿੱਲਣ ਵਾਲਾ। ਮੋਟਾ। ਪਾਣੀ ਚ ਡੋਬਾਂਗੇ, ਜਲਦੀ ਹੋ ਜਾਊ।
ਲੋ ਗਾਇਜ਼, ਇੱਥੇ ਆਪਣੇ ਬਣ ਕੇ ਕੋਫਤੇ ਰੈਡੀ ਨੇ। ਐਦਾਂ ਲੱਗ ਰਿਹਾ ਜਿੱਦਾਂ ਮਨਚੂਰੀਅਨ ਹੁੰਦੇ ਨੇ, ਹਨਾ? ਦੇਖੋ ਗਾਇਜ਼ ਕਿੰਨੇ ਵਧੀਆ ਬਣੇ ਨੇ।
ਤੇ ਕਾਫੀ ਨੇ ਸਾਡੇ, ਕੱਲ ਤੱਕ ਲੰਘ ਜਾਏਗਾ ਇੰਨਾ ਟਾਈਮ। ਚਲੋ ਹੁਣ ਮੈਂ ਕੁੱਕਰ 'ਚ ਲਗਾ ਦਾਂਗੀ ਤੜਕਾ ਹਨਾ। ਤੇ ਟਮਾਟਰ ਵਿੱਚ ਗ੍ਰਾਈਂਡ ਕਰਾਂ ਜਾਂ ਇਦਾਂ ਹੀ?
ਗ੍ਰਾਈਂਡ ਕਰ ਲਓ।
ਤੇ ਆਪਣਾ ਮਸਾਲਾ ਜਿਹੜਾ ਸੀਗਾ ਮੈਂ ਭੁੰਨ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇਹਦੇ ਵਿੱਚ ਮੈਂ ਪਾਇਆ ਸੀ ਜੀਰਾ, ਮਿਰਚ ਤੇ ਪਿਆਜ਼। ਹੁਣ ਮੈਂ ਪਾ ਰਹੀ ਹਾਂ ਟਮਾਟਰ। ਤੇ ਟਮਾਟਰ ਮੈਨੂੰ ਗ੍ਰਾਈਂਡ ਕਰਕੇ ਨਹੀਂ ਵਧੀਆ ਲੱਗਦੇ, ਮੈਨੂੰ ਇਦਾਂ ਹੀ ਸੋਹਣੇ ਲੱਗਦੇ ਨੇ ਖੜੇ ਖੜੇ। ਜਦੋਂ ਚੰਗੀ ਤਰ੍ਹਾਂ ਗਾਇਸ ਲਾਲ ਹੋ ਜਾਊਗਾ ਫਿਰ ਮੈਂ ਜਿਹੜਾ ਇਹ ਮਸਾਲਾ ਪਾਉਂਗੀ ਨਮਕ ਮਿਰਚ ਵਾਲਾ। ਨਮਕ ਵੈਸੇ ਮੈਂ ਪਿਆਜ਼ਾਂ 'ਚ ਹੀ ਪਾ ਦਿੰਦੀ ਹੁੰਦੀ ਆ। ਤੇ ਆਪਾਂ ਇਹਦੇ 'ਚ ਹਲਦੀ ਪਾਵਾਂਗੇ, ਇੱਕ ਗਰਮ ਮਸਾਲਾ, ਬਸ ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਪਾਉਣਾ ਹੈਗਾ ਇਹਦੇ 'ਚ। ਥੋੜ੍ਹਾ ਜਿਹਾ ਬਰਾਊਨ ਹੁੰਦਾ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਾਕੀ ਕੋਫਤੇ ਆਪਣੇ ਹਲੇ ਪਏ ਨੇ, ਇੱਕ ਦੋ ਮੈਂ ਟੇਸਟ ਵੀ ਕਰ ਲਿਆ, ਕਾਫੀ ਜ਼ਿਆਦਾ ਟੇਸਟੀ ਬਣੇ ਨੇ। ਬਾਕੀ ਤੁਹਾਨੂੰ ਇੱਕ ਤੋੜ ਕੇ ਦਿਖਾਉਂਦੀ ਗਾਇਸ, ਦੇਖੋ ਬਾਹਰੋਂ ਇਦਾਂ ਕਰੰਚੀ, ਅੰਦਰੋਂ ਇਦਾਂ ਸੌਫਟ। ਤੇ ਹਾਂਜੀ, ਇੱਥੇ ਆਪਣੇ ਸਫਾਈ ਵਾਲੇ ਕੰਮ ਸੀ ਜਿਹੜੇ ਸਾਰੇ ਆਲਮੋਸਟ ਖਤਮ ਹੋ ਗਏ ਨੇ। ਬਸ ਹੁਣ ਪੂਜਾ ਜਾਊਗੀ ਨਹਾਉਣ ਕਿ ਮਸ਼ੀਨ ਲਾਈ ਆਪਾਂ, ਮਸ਼ੀਨ ਵੀ ਲਾਉਣੀ ਆ ਸੱਚ।
ਪੋਚਾ ਲਾ ਦਾਂ।
ਹਾਂ, ਪਹਿਲਾਂ ਪੋਚਾ ਲਾਵਾਂਗੇ ਫਿਰ ਮਸ਼ੀਨ ਲਾਵਾਂਗੇ। ਬਸ ਮੇਰੀ ਸਬਜ਼ੀ ਨੂੰ ਤੜਕਾ ਲੱਗ ਜਾਏ, ਉਸ ਤੋਂ ਬਾਅਦ ਅਸੀਂ ਕੱਪੜੇ ਵਗੈਰਾ ਧੋ ਕੇ ਸਾਰੇ ਵਿਹਲੇ ਹੋ ਜਾਵਾਂਗੇ ਫਟਾਫਟ। ਧੁੱਪ ਬਹੁਤ ਚੜ੍ਹ ਗਈ ਬਾਹਰ। ਲੋ ਜੀ, ਇੱਧਰ ਆਪਾਂ ਲਗਾਤੀ ਆ ਮਸ਼ੀਨ ਕਿਉਂਕਿ ਬਹੁਤ ਜ਼ਿਆਦਾ ਕੱਪੜੇ ਹੋ ਗਏ ਸੀਗੇ ਧੋਣ ਵਾਲੇ ਤੇ ਧੁੱਪ ਬਹੁਤ ਜ਼ਿਆਦਾ ਹੋ ਗਈ। ਤੇ ਹੁਣ ਆਪਾਂ ਉੱਪਰ ਉਹ ਬੰਨਤੀ ਆ, ਰੱਸੀ ਬੰਨਤੀ ਆ, ਇਸ ਕਰਕੇ ਸੁੱਕਣੇ ਪਾ ਦਾਂਗੇ, ਤਾਰ ਲਾਂਗੇ ਘੰਟੇ ਬਾਅਦ ਹੀ। ਲੋ ਗਾਇਜ਼, ਇੱਧਰ ਮਸਾਲਾ ਆਪਣਾ ਬਹੁਤ ਸੋਹਣਾ ਹੋ ਗਿਆ ਤੇ ਇਹਦੇ ਵਿੱਚ ਮੈਂ ਗਰਮ ਮਸਾਲਾ, ਹਲਦੀ ਪਾਤੀ ਆ, ਬਾਕੀ ਲੂਣ ਆਪਣਾ ਮਿਰਚ ਪਹਿਲਾਂ ਹੀ ਆਲਰੇਡੀ ਆਪਾਂ ਪਾ ਰੱਖਿਆ ਸੀਗਾ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਵਿੱਚ ਫਿਰ ਪਾਵਾਂਗੇ ਕੋਫਤੇ। ਦੇਖੋ ਗਾਇਜ਼, ਕਿੰਨਾ ਸੋਹਣਾ ਲੱਗ ਰਿਹਾ ਮਸਾਲਾ।
ਗਾਇਸ, ਐਵੇਂ ਹੋ ਰਿਹਾ ਚ ਉਹ ਚਿਕਨ ਪੈ ਜਾਏ ਬਸ।
ਹੁਣ ਇਹ 'ਚ ਮੈਂ ਥੋੜਾ ਜਿਹਾ ਪਾਣੀ ਪਾਉਂਦੀ ਹਾਂ। ਪਹਿਲਾਂ ਇਹ ਪਾਣੀ ਨੂੰ ਆਪਾਂ ਇੱਕ ਦਿਖਾ ਦੇ ਪੂਜਾ ਇੱਕ ਵਾਰੀ ਕਲੋਜ਼ ਤੋਂ। ਪਾਣੀ ਨੂੰ ਆਪਾਂ ਇੱਕ ਉਬਾਲੀ ਲਵਾ ਲੈਣੀ ਆ, ਫਿਰ ਆਪਾਂ ਕੋਫਤੇ ਪਾਵਾਂਗੇ ਵਿੱਚ। ਲੋ ਜੀ, ਇੱਥੇ ਉਬਾਲਾ ਆ ਗਿਆ, ਹੁਣ ਆਪਾਂ ਇਹ 'ਚ ਪਾਵਾਂਗੇ ਕੋਫਤੇ। ਗਾਇਸ, ਹੁਣ ਆਪਾਂ ਪਾ ਰਹੇ ਹਾਂ ਕੋਫਤੇ।
ਮਜ਼ਾ ਹੀ ਆ ਜਾਏਗਾ ਇਸ ਤਰ੍ਹਾਂ ਰੋਟੀ ਖਾ ਕੇ।
ਉਹਦਾ ਮਜ਼ਾ ਆਉਂਦਾ ਨਹੀਂ।
ਆਂਦਾ ਆ, ਪਰ ਆਪਣੇ ਹੱਥ ਦੀ ਗੱਲ ਹੋਰ ਆ। ਰੋਟੀ ਤਾਂ ਚੱਲ ਆਪਣੇ ਹੱਥ ਦੀ ਖਾਣੀ ਆ, ਸਬਜ਼ੀ ਦੀ ਗੱਲ ਹੋਰ ਹੁੰਦੀ ਆ। ਤੁਸੀਂ ਦੇਖਿਓ ਗਾਇਸ, ਇਹ ਹਾਂ ਕੀ ਕਹਿੰਦੇ ਨੇ ਇਹਨਾਂ ਨੂੰ, ਕੋਫਤੇ ਐਵੇਂ ਗੋਲ ਦੇ ਗੋਲ ਹੀ ਰਹਿਣਗੇ। ਕਿਸੇ ਦਿਨ ਮੈਂ ਬਣਾਉਂਗੀ ਤਾਂ ਉਹ ਦੇਖੋ ਤੁਸੀਂ ਫੁੱਟ ਜਾਣਗੇ।
ਚਲੋ ਗਾਇਸ, ਮਿਲਦੇ ਆ ਫਿਰ, ਬਣ ਜਾਣ ਫਿਰ ਮਿਲਦੇ ਆ ਆਪਾਂ। ਲੋ ਗਾਇਸ, ਆਪਣੀ ਸਬਜ਼ੀ ਬਣ ਕੇ ਰੈਡੀ ਆ ਤੇ ਮੈਂ ਚੱਲੀ ਆ ਹੁਣ ਨਹਾਉਣ। ਦੇਖੋ ਗਾਇਸ, ਆਪਾਂ ਤਰੀ ਰੱਖੀ ਆ ਥੋੜੀ ਜਿਹੀ ਕਿਉਂਕਿ ਫਿਰ ਬਹੁਤ ਜ਼ਿਆਦਾ ਗਾੜੀ ਹੋ ਜਾਂਦੀ ਹੈ ਇਹ।
ਹਾਂਜੀ ਫੈਮਿਲੀ, ਲੋ ਜੀ ਮੈਂ ਨਹਾ ਕੇ ਆ ਗਈ ਸੀ। ਅੱਜ ਮੈਂ ਕੀਤਾ ਹੈੱਡ ਵਾਸ਼ ਕਿਉਂਕਿ ਅੱਜ ਹੈਗਾ ਵੈਡਨਸਡੇ ਤੇ ਕਾਫੀ ਜ਼ਿਆਦਾ ਗਰਮੀ ਕਰਕੇ ਤੁਹਾਨੂੰ ਪਤਾ ਵਰਕਆਊਟ ਕਰਦੇ ਆ ਤੇ ਪਸੀਨਾ ਬਹੁਤ ਆਂਦਾ, ਇਸ ਕਰਕੇ ਸਿਰ ਧੋਣ ਵਾਲਾ ਹੋ ਗਿਆ ਸੀਗਾ। ਤੇ ਇੱਥੇ ਆਪਾਂ ਕੱਟ ਲਿਆ ਸੀਗਾ ਖਰਬੂਜਾ ਤੇ ਉਹ ਹੁਣ ਲੱਗਿਆ ਖਾਣ।
ਇਹ ਟੇਸਟੀ ਆ।
ਮੈਨੂੰ ਲੱਗਦਾ ਤੂੰ ਜਿਸ ਹਿਸਾਬ ਨਾਲ ਰੋਟੀ ਰੋਟੀ ਕਰ ਰਹੀ ਆ ਪਤਲੀ ਹੋਏਗੀ। ਰੋਟੀ ਖਾਣੀ ਰੋਟੀ ਖਾਣੀ ਆ। ਇੱਕ ਤਾਂ ਆਈਫੋਨ ਦੀ ਰਿੰਗ ਲਾ ਰੱਖਿਆ ਪ੍ਰੀਤ ਨੇ। ਤੇ ਗਾਇਜ਼ ਆਪਾਂ ਫੋਨ ਸਾਇਲੈਂਟ ਤੇ ਲਗਾਤਾ। ਤੇ ਗਰਮੀਆਂ ਦੇ ਵਿੱਚ ਖਰਬੂਜਾ ਖਾਣਾ ਚਾਹੀਦਾ, ਤਰਬੂਜ ਖਾਣਾ ਚਾਹੀਦਾ ਕਿਉਂਕਿ ਬਹੁਤ ਜ਼ਿਆਦਾ ਪਾਣੀ ਹੁੰਦਾ ਇਹਦੇ ਵਿੱਚ। ਬਟ ਇੱਕ ਘੰਟੇ ਬਾਅਦ ਪਾਣੀ ਪੀਣਾ ਚਾਹੀਦਾ, ਇਸ ਨਾਲ ਹੈਜ਼ਾ ਹੋ ਜਾਂਦਾ। ਅਗਰ ਆਪਾਂ ਨਾਲ ਦੀ ਨਾਲ ਪਾਣੀ ਪੀ ਲਾਂਗੇ ਹੁੰਦਾ ਉਹ ਵੀ ਬੁਖਾਰ ਚੜ ਜਾਂਦਾ ਹੈਜ਼ਾ।
ਉਹ ਕੀ ਹੁੰਦਾ?
ਤੇ ਜੇ ਆਪਾਂ ਨਾਲ ਦੀ ਨਾਲ ਪਾਣੀ ਪੀ ਲੈਂਦੇ ਹਾਂ ਤਾਂ ਹੈਜ਼ਾ ਹੁੰਦਾ। ਇਸ ਕਰਕੇ ਘੰਟੇ ਬਾਅਦ ਪਾਣੀ ਪੀਣਾ। ਇਸ ਕਰਕੇ ਆਪਣਾ ਪਹਿਲਾਂ ਹੀ ਪਾਣੀ ਪੂਣੀ ਪੀ ਲਓ ਜਦੋਂ ਖਰਬੂਜਾ ਖਾਣਾ। ਇਹਦੇ ਨਾਲ ਪਿਆਸ ਬਹੁਤ ਲੱਗਦੀ ਆ।
ਹਾਂ।
ਚਲੋ ਮਿਲਦੇ ਹਾਂ ਗਾਇਜ਼। ਲੋ ਗਾਇਜ਼, ਇੱਥੇ ਆਏ ਨੇ ਆਪਣੇ ਮਾਸੀ ਜੀ। ਸਤਿ ਸ਼੍ਰੀ ਅਕਾਲ ਕਰ ਦੋ ਮਾਸੀ।
ਮੇਰੀ ਸਿਸਟਰ ਹੈ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਇਹ ਮੰਮੀ ਦੇ ਮਤਲਬ ਕਜ਼ਨ ਨੇ ਤੇ ਆਏ ਸੀ ਅੱਜ ਸਾਨੂੰ ਮਿਲਣ, ਤੇ ਮੈਂ ਕਿਹਾ ਚਲੋ ਤੁਹਾਡੇ ਸਾਰਿਆਂ ਨਾਲ ਵੀ ਆਪਾਂ ਮਿਲਵਾ ਦਿੰਦੇ ਆ। ਹੋਰ ਬਲੌਗ ਦੇਖਦੇ ਹੁੰਦੇ ਹੋ?
ਹਾਂਜੀ, ਬਹੁਤ ਵਧੀਆ।
ਕਿਵੇਂ ਦੇ ਲੱਗਦੇ ਨੇ? ਮਾਸੀ ਵੀ ਸੰਗਦੀ ਆ।
ਗਾਇਸ, ਮਾਸੀ ਜਿਵੇਂ ਦਿਖ ਰਹੇ ਨੇ ਐਵੇਂ ਹੈ ਨਹੀਂ ਗਏ।
ਕਹਿੰਦੇ ਬਲੌਗ ਬਣ ਰਿਹਾ, ਫਟਾਫਟ ਮੈਂ ਬਹਿ ਜਾਵਾਂ। ਤੇ ਚਲੋ ਗਾਇਜ਼, ਕੀ ਖਾਓਗੇ ਫਿਰ ਅੱਜ?
ਮਾਸੀ ਖੁੱਲ ਕੇ ਬੋਲੋ ਯਾਰ।
ਕੁਛ ਵੀ ਨਹੀਂ, ਸਾਨੂੰ ਸ਼ੂਗਰ ਹੈ।
ਮਿੱਠਾ ਚ ਨਹੀਂ ਪੁੱਛ ਰਹੀ, ਰੋਟੀ ਚ ਪੁੱਛ ਰਹੀ ਆ। ਮੈਂ ਕੋਫਤੇ ਬਣਾਏ ਨੇ ਬਹੁਤ ਟੇਸਟੀ।
ਕੋਈ ਗੱਲ ਨਹੀਂ, ਖਾ ਲਾਂਗੇ।
ਬਸ ਠੀਕ ਆ, ਜਿਵੇਂ ਮੈਨੂੰ ਪਤਾ ਹੀ ਸੀ ਤੁਸੀਂ ਆਣਾ ਅੱਜ। ਸਰਪ੍ਰਾਈਜ਼ ਦਿੱਤਾ ਮਾਸੀ ਨੇ ਗਾਇਜ਼ ਸਾਨੂੰ ਅੱਜ। ਚਲੋ ਮਿਲਦੇ ਹਾਂ ਆਪਾਂ ਥੋੜੀ ਦੇਰ ਚ।
ਹਾਂਜੀ ਗਾਇਸ, ਇੱਥੇ ਬਣਾ ਰਹੇ ਸੀਗੇ ਦੀਦੀ ਲੰਚ ਦੀ ਰੋਟੀ ਬਣਾ ਰਹੇ ਸੀ, ਲੰਚ ਦੀ ਤਿਆਰੀ ਕਰ ਰਹੇ ਸੀਗੇ।
ਲੋ ਗਾਇਜ਼, ਇੱਥੇ ਮੰਮੀ ਹੋਣੀ ਬਣਾ ਰਹੇ ਨੇ ਚਾਹ, ਰੋਟੀ ਇਹਨਾਂ ਨੇ ਖਾ ਲਈ। ਕਿਵੇਂ ਦੀ ਸੀ ਸਬਜ਼ੀ?
ਬਹੁਤ ਵਧੀਆ।
ਤੇ ਮੈਂ ਸ਼ੂਟ ਨਹੀਂ ਕੀਤਾ, ਐਕਚੁਅਲੀ ਮੈਂ ਲਾਈਵ ਆਈ ਹੋਈ ਸੀਗੀ, ਇਸ ਕਰਕੇ ਸ਼ੂਟ ਨਹੀਂ ਕਰ ਪਾਈ। ਤੇ ਮੰਮੀ ਬਣਾ ਰਹੇ ਸੀਗੇ ਹੁਣ ਚਾਹ ਤੇ ਮੈਂ ਲੱਗੀ ਹਾਂ ਹੁਣ ਖਾਣ। ਇੱਥੇ ਦੇਖ ਲਓ 4 ਵੱਜ ਗਏ ਨੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ।
ਕਿਉਂ ਰੋਟੀ ਰੋਟੀ ਖਾ ਕੇ ਬੋਲਿਆ ਨਹੀਂ ਹੁੰਦਾ?
ਮੈਂ ਰੋਟੀ ਜ਼ਿਆਦਾ ਖਾ ਲਈ।
ਚਲੋ ਗਾਇਜ਼, ਮੈਂ ਰੋਟੀ ਖਾਣਾ, ਬਹੁਤ ਭੁੱਖ ਲੱਗ ਰਹੀ ਆ।
ਕੋਈ ਗੱਲ ਨਹੀਂ, ਤੁਸੀਂ ਖਾਓ।
ਆ ਫੜਿਓ, ਤੁਸੀਂ ਹੈਲਪ ਕਰੋ ਮਾੜੀ, ਮੈਂ ਸ਼ੂਟ ਕਰ ਦੋ। ਲੋ ਗਾਇਜ਼, ਹੁਣ ਮੈਂ ਲੱਗੀ ਹਾਂ ਰੋਟੀ ਖਾਣ। ਮੈਂ ਪਹਿਲਾਂ ਹੈਂਡ ਵਾਸ਼ ਕਰਨਾ ਆਪਣੇ। ਆਹ ਕੱਢਿਆ ਨਹੀਂ ਨਾ ਆਪਾਂ ਨੇ।
ਇਹ
ਜਾਇਓ ਉੱਧਰ। ਤੇ ਸੱਚੀ ਸਬਜ਼ੀ ਟੇਸਟੀ ਸੀਗੀ,
ਬਹੁਤ ਵਧੀਆ। ਹੂੰ।
ਸਵੇਰੇ ਬਣਾਤੀ ਸੀਗੀ ਜਲਦੀ ਮੈਂ।
ਅੱਛਾ, ਤੁਸੀਂ ਖਾਣਾ ਬਹੁਤ ਵਧੀਆ ਬਣਾਉਂਦੇ ਹੋ।
ਹੋਰ ਮੈਂ ਕਿਹਾ ਹੋ ਜਾਂਦਾ। Thanks.
ਹਾਂ, ਐਵੇਂ ਘੁਮਾਈ।
ਤੁਹਾਨੂੰ ਵੀ ਸਿਖਾ ਦਿੰਦੇ ਸ਼ੂਟ ਕਰਨਾ, ਕਿੱਦਾਂ ਕਰੀਦਾ ਸ਼ੂਟ।
ਕੋਈ ਗੱਲ ਨਹੀਂ, ਆਏ ਆ ਸਰਕਾ ਦੋ।
ਬਣਾਇਆ ਕਰੋ ਤੁਸੀਂ ਵੀ ਸੱਚ ਬਲੌਗ।
ਠੀਕ ਹੈ।
ਸਾਰਾ ਦਿਨ ਲੱਗਿਆ ਦਿਲ ਲੱਗਿਆ ਜਾਂਦਾ। ਮੰਮੀ, ਦੁੱਧ ਪਾਓ ਚਾਹ ਦੇ ਵਿੱਚ। ਗਾਇਸ ਦੇਖੋ, ਆਪਾਂ ਮਾਰਨਿੰਗ ਸਬਜ਼ੀ ਬਣਾਈ ਸੀਗੀ। ਪੂਜਾ ਦੀ ਗੱਲ ਸਹੀ ਹੈ, ਮੇਰੇ ਕੋਫਤੇ ਫੁੱਟਦੇ ਨਹੀਂ ਹੈਗੇ। ਕਹਿ ਰਹੀ ਸੀ ਨਾ ਪੂਜਾ, ਕੋਫਤੇ ਫੁੱਟ ਜਾਂਦੇ ਨੇ। ਬਸ ਮੈਂ ਇੱਕੋ ਹੀ ਰੋਟੀ ਖਾਊਂਗੀ ਕਿਉਂਕਿ ਬਹੁਤ ਲੇਟ ਵੀ ਆ ਤੇ ਕੁਛ ਹੁਣ ਮੈਂ ਡਾਈਟ ਤੇ ਆ। ਦੇਖੋ ਗਾਇਸ, ਕੋਫਤੇ ਬਿਲਕੁਲ ਵੀ ਟੁੱਟੇ ਨਹੀਂ ਹੈਗੇ, ਕਿੰਨੇ ਯੰਮੀ ਨੇ।
ਹੂੰ।
ਦਿਓ ਰੋਟੀ।
ਉਹਦੇ ਚ ਲੈ ਲਓ, ਮੈਂ ਹੱਥ ਨਹੀਂ ਧੋਤੇ ਵੈਸੇ।
ਸੈਲਡ ਵਗੈਰਾ ਖਾ ਲਿਆ ਸੀ ਤੁਸੀਂ?
ਹੈਗਾ ਹੈਗਾ ਪਿਆ ਪਿਆ।
ਮੈਂ ਖਾ ਲਿਆ ਸੀ ਤੁਸੀਂ?
ਹਾਂ, ਅਸੀਂ ਤਾਂ ਖਾ ਲਿਆ।
ਮਾਸੀ ਦੀ ਸਬਜ਼ੀਆਂ ਬਹੁਤ ਟੇਸਟੀ ਬਣਾਉਂਦੇ ਹੋ ਤੁਸੀਂ।
ਹੂੰ। ਰਾਜ ਦੇਖ ਲੈ ਕਿੰਨਾ ਕੁਝ ਪੀਣਾ ਪੈਂਦਾ ਮੈਨੂੰ।
ਲੋ ਗਾਇਸ, ਹੁਣ ਮੈਂ ਕਰਦੀ ਹਾਂ ਲੰਚ, ਬਹੁਤ ਜ਼ਿਆਦਾ ਲੇਟ। ਆ ਜਾਓ ਤੁਸੀਂ ਵੀ।
ਕਮਰੇ 'ਚ।
ਮੰਮੀ, ਖੀਰੇ ਕਿੱਥੇ ਨੇ? ਹਾਏ, ਫੜਾ ਦਿਓ ਯਾਰ। ਦਿਓਗੇ? ਠੰਡਾ। ਮੇਰੀ ਮੰਮੀ ਨੇ ਲਿਆ ਕੇ ਦੇਤੇ ਨੇ ਮੈਨੂੰ ਖੀਰੇ। ਤੇ ਮਾਸੀ ਕਰ ਰਹੀ ਹੈ ਮੇਰਾ ਸ਼ੂਟ, ਇੱਧਰ ਸੁੱਤੇ ਪਏ ਨੇ, ਦਿਖਾ ਦਿਓ। ਇਹ ਦੋਨੋਂ ਸੋ ਰਹੇ ਨੇ। ਫਿਰ ਮੈਨੂੰ ਹੁਣ ਸ਼ੂਟ ਕਰਨ ਵਾਸਤੇ ਸੀਗਾ ਨਹੀਂ ਮੇਰੇ ਕੋਲ ਕੋਈ, ਇਸ ਕਰਕੇ। ਤੇ ਮੈਂ ਤੁਹਾਨੂੰ ਖਾ ਕੇ ਦਿਖਾਉਂਦੀ ਹਾਂ ਕਿੱਦਾਂ ਦੀ ਹੈ ਬਣੀ। ਪਰ ਮੈਂ ਤਾਂ ਆਪਣੇ ਹੱਥ ਦੀ ਘੱਟ ਖਾਧੀ ਜਾਂਦੀ ਆ। ਸੱਚੀ ਟੇਸਟੀ ਬਣੀ। ਚਲੋ ਗਾਇਜ਼, ਮੈਂ ਲੰਚ ਕਰਕੇ ਮਿਲਦੀ ਹਾਂ। ਸ਼ਾਮ ਦਾ ਟਾਈਮ ਆ ਹੁਣ 5:30। ਪ੍ਰੀਤ ਟਿਊਸ਼ਨ ਜਾ ਚੁੱਕਿਆ ਤੇ ਆਪਾਂ ਮਾਰਨਿੰਗ ਕੱਪੜੇ ਧੋਏ ਸੀਗੇ, ਇਹ ਤਾਰ ਕੇ ਆਪਾਂ ਜਿਹੜੀ ਆਪਣੇ ਉੱਤੇ ਮੌਂਟੀ ਜੀ ਬਣੀ ਹੋਈ ਉੱਥੇ ਰੱਖਤੇ ਸੀਗੇ ਤੇ ਹੁਣ ਨੀਚੇ ਲੈ ਕੇ ਆਂਦੇ ਨੇ।
ਤੇ ਗਾਇਸ, ਮੈਂ ਲੱਗੀ ਨਾਈਟ ਸੂਟ ਪਾਉਣ ਕਿਉਂਕਿ ਸੂਟ ਪਾ ਕੇ ਬਹੁਤ ਗਰਮੀ ਲੱਗ ਰਹੀ ਹੈ।
ਅਨਕੰਫਰਟੇਬਲ ਹੁੰਦੀ ਆ।
ਹੋਰ
ਤੇ ਇੱਥੇ ਮਾਸੀ ਮੰਮੀ ਲੱਗੇ ਨੇ ਗੱਲਾਂ ਮਾਰਨ।
ਹੋਰ ਸਾਨੂੰ ਤਾਂ ਜੰਮ ਗੱਲਾਂ ਪਤਾ।
ਲੋ ਗਾਇਜ਼, ਇੱਥੇ ਮਾਸੀ ਚੱਲੇ ਸੀਗੇ ਹੁਣ ਘਰ ਤੇ ਸ਼ਾਮ ਹੋ ਗਈ ਸੀਗੀ, ਇਸ ਕਰਕੇ ਬਾਏ ਬਾਏ, ਮਿਲ ਲਓ, ਜਲਦੀ ਆਇਓ ਹੁਣ। ਅਸੀਂ ਆਵਾਂਗੇ, ਆਵਾਂਗੇ ਫੇਰ ਆਵਾਂਗੇ।
ਚਲੋ ਲੈ ਚੱਲੀਏ। ਠੀਕ ਹੈ।
ਬਾਏ। ਮਾਮਾ ਤੇ ਮਾਮੀ, ਮਾਮਾ ਬਹੁਤ ਸ਼ਾਈ ਫੀਲ ਕਰਦਾ, ਮਾਮਾ ਪ੍ਰੀਤ ਦੇ ਨਾਲ ਲਾ ਕੇ ਬਹਿ ਗਿਆ, ਕਹਿੰਦਾ ਮੈਨੂੰ ਨਾ ਵਿੱਚ ਕੈਮਰੇ ਤੋਂ ਲਓ। ਮੈਂ ਕਿਹਾ ਮੈਂ ਤਾਂ ਲਊਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਗਾਇਜ਼, ਇੱਥੇ ਮਾਮਾ ਮਾਮੀ ਆਏ ਸੀਗੇ ਤੇ ਬਸ ਬੈਠੇ ਸੀ। ਮਾਮੀ, ਤੁਸੀਂ ਵੀ ਕਹੋ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਲੋ ਗਾਇਸ, ਆਪਾਂ ਚੱਲੇ ਸੀਗੇ ਫਰੂਟ ਲੈਣ ਕਿਉਂਕਿ ਸ਼ਾਮ ਨੂੰ ਮੌਸਮ ਠੰਡਾ ਹੁੰਦਾ ਹੈ ਤੇ ਵਧੀਆ ਵੀ ਲੱਗਦਾ ਘੁੰਮਣਾ, ਕੋਈ ਪਸੀਨਾ ਨਹੀਂ ਆਉਂਦਾ ਨਾ। ਪਰ ਗਰਮੈਸ਼ ਜੀ ਤਾਂ ਹੈਗੀ ਆ ਨਾ ਦੀ।
ਫਰੂਟ ਵਧੀਆ ਮਿਲ ਜਾਂਦੇ ਇਸ ਟਾਈਮ, ਟੈਂਪੂ ਵਗੈਰਾ ਹੁੰਦੇ ਨੇ ਨਾ ਉੱਥੇ, ਫਰੂਟ ਵਧੀਆ ਮਿਲ ਜਾਂਦੇ।
ਮੈਂ ਕਿਹਾ ਗਰਮੈਸ਼ ਹੋਈ ਪਈ ਆ ਨਾ, ਪਤਾ ਨਹੀਂ ਆਪਾਂ ਏਸੀ ਚੋਂ ਨਿਕਲ ਕੇ ਆਏ ਆ ਤਾਂ ਕਰਕੇ।
ਅੰਬ ਕਿੱਦਾਂ ਲਗਾਏ?
ਆਹੀ ਰਹਿ ਗਿਆ 1.5 ਕਿਲੋ।
ਕੱਚਾ ਕੁੱਚਾ ਮਾਲ ਰਹਿ ਗਿਆ ਹੁਣ ਤਾਂ।
ਕਿੰਨੇ ਕਰਨੇ ਆਂਟੀ? ਬਾਕੀ ਉਹਨਾਂ ਨੂੰ ਦੇ ਦੇਣਾ। ਕਿੰਨੇ ਕਰਨੇ? ਇਹ ਚ ਪਾਓ, ਇਹ ਚ ਪਾ ਲਓ। ਇਹ ਬਾਕੀ ਹਾਂਜੀ ਨੇ ਦਾਮ ਚ ਆ ਜਾਂਦੇ ਆ ਜੀ। 5 ਕੁਆਂਟਲ ਅੰਬ ਖੋਲਿਆ ਹੋਇਆ ਸੀਗਾ ਉੱਥੇ, ਸਾਰਾ ਅੰਬ ਹੀ ਅੰਬ ਭਰਿਆ ਹੋਇਆ। ਕਿੰਨੇ ਕਰਨੇ ਆਂਟੀ? ਮੈਂ 2 ਕਿਲੋ ਦਾ 100 ਗ੍ਰਾਮ ਘੱਟ 140 ਦੇ। ਤੇ ਡੇਢ ਕਿਲੋ
ਸਹੀ ਨਹੀਂ ਹੈਗੇ।
140 ਦੇ।
ਦੇਖ ਰਹੀ ਹਾਂ ਮੈਂ ਕਿਹਾ।
ਆਹੋ, ਦੇਖੋ ਕਿੰਨੇ ਦਾ ਆਇਆ।
ਰਹਿਣ ਦੋ ਫਿਰ।
ਸਾਰਾ 200 ਦੇ ਦੇ, 4-5 ਕਿਲੋ ਹੋ ਗਏ। ਸ਼ੇਕ ਤਾਂ ਬਣ ਹੀ ਜਾਏਗਾ।
ਨਿਕਲੂਗਾ ਕੀ ਇਹ ਚੋਂ?
ਸ਼ੇਕ ਤਾਂ ਬਣੇਗਾ ਹੀ ਜੀ, ਤੇ ਹੈ ਵੀ 5-6 ਕਿਲੋ ਨੇ।
ਤੇ ਉਹ ਫਿਰ
ਤੇ ਦੇਖਣ ਜਾਣਾ 100 ਦੇ।
ਆ ਗਾਇਸ, 200 ਦੇ ਅੰਬ ਮਿਲੇ ਨੇ ਸਾਨੂੰ ਸਾਰੇ, ਲਾਸਟ ਰਹਿ ਗਏ ਸੀਗੇ। ਹਾਂ, ਸ਼ੇਕ ਸ਼ੁਕ ਤਾਂ ਬਣ ਹੀ ਜਾਂਦਾ, ਹੋਰ ਨਹੀਂ ਕੁਛ।
ਬਣੇ ਜਾਊਗਾ ਪੁੱਤ ਦਾ।
ਇੱਥੇ ਹੀ ਪਾ ਲਾਂਗੇ, ਬਣਾਉਣਾ ਦੁੱਧ ਪਾ ਕੇ। ਐਵੇਂ ਵੀ ਖਾਧੇ ਨਹੀਂ ਜਾਂਦੇ ਹੈਗੇ, ਜਿਹੜੀ ਗੱਲ ਆ।
ਹਾਂ, ਜ਼ਿਆਦਾ ਹੋ ਚੁੱਕੇ ਨੇ ਇਹ।
Thank you. ਬਨਾਨਾ ਵੀ ਲੈ ਹੀ ਲੈਂਦੇ ਆ ਹਨਾ, ਕਿਉਂ ਜਿਮ ਜਾਣਾ ਹੁੰਦਾ ਮੈਂ।
ਹਾਂਜੀ, ਹੁਣ 3 ਕਿਲੋ ਸੀਗਾ 100 ਦੇ।
ਔਰ ਅੱਛਾ,
ਹਾਂ, 3 ਕਿੱਲੋ।
100 ਦਾ 2 ਕਿਲੋ, 50 ਦਾ ਕਰ ਦੋ, ਇੰਨਾ ਤਾਂ ਨਹੀਂ ਲੈਣਾ ਹੈਗਾ।
30 ਰੁਪਏ ਕਿਲੋ, 50 ਰੁਪਏ ਦਾ 2 ਕਿਲੋ। ਹਰਾ ਭਰਾ ਮਟਰ ਪਾ ਲਓ 80 ਰੁਪਏ ਕਿਲੋ, 100 ਰੁਪਏ ਦਾ ਸਵਾ ਕਿਲੋ।
ਗਾਇਸ, ਬਨਾਨਾ 50 ਦਾ ਕਰ ਦੋ, ਕਿਉਂਕਿ ਇਹ ਫਰਿੱਜ 'ਚ ਰੱਖੇ ਨਹੀਂ ਜਾਂਦੇ ਨਾ, ਫਿਰ ਗਲ ਜਾਂਦੇ ਨੇ।
ਸੁੱਕਾ ਲਸਣ ਪਾ ਲਓ 80 ਰੁਪਏ ਕਿਲੋ, 100 ਰੁਪਏ ਦਾ ਸਵਾ ਕਿਲੋ। ਆਜੋ ਜੀ ਆਜੋ, ਭਿੰਡੀ ਪਾ ਲਓ 30 ਰੁਪਏ ਕਿਲੋ, 30 ਰੁਪਏ ਕਿਲੋ। ਲੋ 40 ਰੁਪਏ ਕਿਲੋ। ਕਰੇਲਾ ਪਾ ਲਓ 30 ਰੁਪਏ ਕਿਲੋ, 30 ਰੁਪਏ ਕਿਲੋ। ਗੋਲ ਪੇਠਾ ਪਾ ਲਓ 20 ਰੁਪਏ ਕਿਲੋ, 50 ਰੁਪਏ ਦਾ 3 ਕਿਲੋ। ਚਾਈਨੀ ਖੀਰਾ ਪਾ ਲਓ 30 ਰੁਪਏ ਕਿਲੋ, 50 ਰੁਪਏ ਦਾ 2 ਕਿਲੋ।
ਇਹ ਸਵੇਰੇ ਵਰਕਆਊਟ ਕਰਾਂਗੇ ਤਾਂ ਲੈ ਕੇ ਜਾਵਾਂਗੇ।
ਹਰਾ ਭਰਾ ਮਟਰ ਪਾ ਲਓ 80 ਰੁਪਏ ਕਿਲੋ, 100 ਰੁਪਏ ਦਾ ਸਵਾ ਕਿਲੋ। ਸੁੱਕਾ ਲਸਣ ਪਾ ਲਓ 80 ਰੁਪਏ ਕਿਲੋ, 100 ਰੁਪਏ ਦਾ ਸਵਾ ਕਿਲੋ।
ਚਲੋ ਗਾਇਸ, ਹੁਣ ਘਰੇ ਚੱਲਦੇ ਆ, ਮਿਲਦੇ ਆ ਤੁਹਾਨੂੰ।
ਆਜੋ ਜੀ ਆਜੋ, ਭਿੰਡੀ ਪਾ ਲਓ 30 ਰੁਪਏ ਕਿਲੋ।
ਲੋ ਹਾਂਜੀ ਗਾਇਸ, ਇੱਥੇ ਆਏ ਸੀਗੇ ਦੀਦੀ ਦੁੱਧ ਲੈਣ।
ਬਿਸਕਿਟ ਔਰ ਦੁੱਧ। ਮੰਮੀ, ਆ ਦੇਖੋ, 200 ਰੁਪਏ ਦੇ ਸਾਰੇ ਹੀ ਅੰਬ ਦੇ ਦਿੱਤੇ ਉਹਨੇ, ਲਾਸਟ ਬਚੇ ਸੀਗੇ, ਕਹਿੰਦਾ ਲੈ ਜਾਓ।
ਵਾਧੂ ਨੇ ਹੋਣੇ, ਮੈਨੂੰ ਲੱਗਦਾ 3 ਕਿੱਲੋ ਤਾਂ ਪੱਕਾ ਹੋਣਗੇ ਹੀ।
ਹਾਂ, ਪਤਾ ਨਹੀਂ ਕਿੰਨੇ ਹੋਣਗੇ, ਲਾਸਟ ਬਚੇ ਸੀ ਕੁਛ ਵਿੱਚ ਥੋੜੇ ਬਹੁਤੇ ਉਹ ਨਹੀਂ ਹੁੰਦੇ, ਦਾਬ ਆ ਜਾਂਦੀ ਆ, ਉਹ ਸੀ।
ਹੂੰ।
ਕਹਿੰਦਾ ਚਲ 200 ਦੇ ਸਾਰੇ ਲੈ ਜਾਓ। ਮੈਂ ਕਿਹਾ ਚਲ ਸ਼ੇਕ ਬਣਾ ਲਾਂਗੇ ਅਸੀਂ।
ਉਂਝ ਕਿੰਨੇ ਦੇ ਦੇ ਰਹੇ ਸੀ?
150 ਰੁਪਏ 2 ਕਿਲੋ, 50 ਰੁਪਏ ਹੋਰ ਪਾ ਕੇ ਸਾਰੇ ਹੀ ਦੇ ਦੇ ਉਹਨੇ।
75 ਰੁਪਏ ਕਿੱਲੋ।
ਹਾਂ, ਤੇ ਮੈਂ ਕਿਹਾ ਚਲ ਵਿਚਾਰੇ ਦਾ ਹਨਾ ਵਿਕ ਜਾਣਗੇ ਨਾਲੇ, ਤੇ ਆਹ ਬਣਾ ਲਏ ਅਸੀਂ, ਸਵੇਰੇ ਜਿੰਮ ਜਾਂਦੇ ਆ, ਖਾ ਕੇ ਜਾਵਾਂਗੇ ਮੈਂ ਕਿਹਾ ਮੈਂ।
ਹੂੰ।
ਤੇ ਗਾਇਸ, ਦੁੱਧ ਲਿਆਂਦਾ, ਦੁੱਧ ਲੈ ਕੇ ਆਂਦਾ ਸੀਗਾ ਤੇ ਬਿਸਕਿਟ ਲਿਆਂਦੇ ਸੀਗੇ ਤੇ ਸਬਜ਼ੀ ਕੋਫਤਿਆਂ ਦੀ ਪਈ ਸੀਗੀ, ਰੋਟੀਆਂ ਵੀ ਪਈਆਂ ਸੀਗੀਆਂ, ਉਹੀ ਖਾ ਲੈਣੀਆਂ। ਪ੍ਰੀਤ ਨੇ ਤਾਂ ਖਾ ਲਈ, ਤੁਸੀਂ ਖਾ ਲਈ? ਕਰ ਹੀ ਲਿਆ ਸੀ ਹਨਾ ਪਹਿਲਾਂ।
ਨਹੀਂ, ਕੁਛ ਨਹੀਂ।
ਮੰਮੀ ਸੱਚ ਡਿਨਰ ਕਰਨਗੇ ਨਹੀਂ, ਪ੍ਰੀਤ ਨੇ ਡਿਨਰ ਕਰ ਲਿਆ ਸੀ, ਪੂਜਾ ਵੀ ਨਹੀਂ ਕਰੂਗੀ ਕਿਉਂਕਿ ਤੁਹਾਨੂੰ ਪਤਾ ਰਾਤ ਨੂੰ ਰੋਟੀ ਵਗੈਰਾ ਨਹੀਂ ਖਾਂਦੇ ਹੈਗੇ। ਬਸ ਹੁਣ ਸ਼ੇਕ ਬਣਾਉਂਦੇ ਆ ਤੇ ਬਸ ਗਾਇਸ, ਠੀਕ ਆ ਫਿਰ।
ਅੱਛਾ, ਬਿਸਕਿਟ ਲਿਆਂਦੇ ਨੇ।
ਹਾਂ, ਪ੍ਰੀਤ ਨੂੰ ਕਹਿੰਦੀ ਆ, ਪ੍ਰੀਤ ਬਣਾਊਗਾ ਸ਼ੇਕ।
ਯਾਰ ਮੈਨੂੰ ਗੁੱਡਾ ਉਹ ਚਾਹੀਦਾ ਸੀ, ਤੁਸੀਂ 50-50 ਲੈਣਾ ਸੀ ਮੈਂ।
ਆ ਜਾ
ਮੰਮੀ, ਗੱਲ ਤਾਂ ਸੁਣ, ਉਹ ਕੀ ਸੀਗਾ, ਕੀ ਕਹਿ ਰਹੇ ਸੀ ਵੀ ਕੀ ਲੈਣਾ ਸਵੇਰੇ,
ਪ੍ਰੀਤ ਕਿੱਥੇ ਆ?
ਹੈ ਮੈਂ
ਦੁਪਹਿਰੇ? ਮੈਨੂੰ ਕੀ ਪਤਾ।
ਮੰਡਾ ਨਹੀਂ ਹੈਗਾ ਮੈਂ ਕਿਹਾ।
ਔਰ ਹੀ ਸੀਗਾ ਬਾਥਰੂਮ
ਮੰਡਾ।
ਉਹਨੂੰ ਕਹਿੰਦੀ
ਬਾਥਰੂਮ।
ਗਾਇਸ, ਦੇਖ ਲਓ, ਸਾਡਾ ਮੰਡਾ ਨਹੀਂ ਹੈਗਾ।
ਆ ਸ਼ੇਕ। ਤੇ ਚਲੋ ਠੀਕ ਹੈ ਫੈਮਿਲੀ, ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ ਕਿਉਂਕਿ ਵਲੌਗ ਬਹੁਤ ਜ਼ਿਆਦਾ ਲੈਂਥੀ ਹੋ ਗਿਆ। ਤੇ I hope ਤੁਹਾਨੂੰ ਅੱਜ ਦਾ ਵਲੌਗ ਆ ਜਿਹੜਾ ਵਧੀਆ ਲੱਗਿਆ ਹੋਣਾ। ਥੋੜਾ ਜਿਹਾ ਵਧੀਆ ਲੱਗਿਆ, ਵਲੌਗ ਨੂੰ ਲਾਈਕ ਕਰਿਓ, ਸੌਰੀ, ਕੁਛ ਵੀ ਵਧੀਆ ਲੱਗਿਆ ਹੋਵੇ ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਾਕੀ ਕੋਈ ਵੀ ਵੀਡੀਓ ਦੀ ਰਿਕੁਐਸਟ ਆ ਮੈਨੂੰ ਦੱਸੋ, ਮੈਂ ਉਦਾਂ ਦੀ ਵੀਡੀਓ ਬਣਾਉਂਗੀ ਹਨਾ। ਵੈਸੇ ਤੁਸੀਂ ਲਾਈਵ 'ਚ ਵੀ ਮੈਨੂੰ ਕਹਿੰਦੇ ਹੁੰਦੇ ਹੋ, ਬਟ ਕੋਈ ਨਾ, ਆਪਾਂ ਹੌਲੀ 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 ਸਾਰੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਸਾਰਿਆਂ ਲਈ, ਪਰ ਥੋੜਾ ਜਿਹਾ ਟਾਈਮ ਦੇ ਦਿਓ, ਪੇਸ਼ੈਂਸ ਰੱਖੋ। ਮੈਨੂੰ ਵੀ ਜਿੰਨਾ ਤੁਹਾਨੂੰ ਆ ਨਾ ਉਨਾ ਮੈਨੂੰ ਵੀ ਆ ਕਿ ਮੈਂ ਤੁਹਾਨੂੰ ਵੀਡੀਓ ਪੇਸ਼ ਕਰਾਂ ਹਨਾ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਠੀਕ ਹੈ ਜੀ, bye bye, take care, take care, ਖਿਆਲ ਰੱਖੋ ਆਪਣਾ ਤੇ ਆਪਣੀ family the. Love you, good night.